ਕੌੜਾ, ਉਹਦੇ ਵਾਸਤੇ ਇਹਦੇ ਵਿੱਚ ਆਪਾਂ ਦੋ ਚਾਰ ਚੀਜ਼ਾਂ ਪਾਵਾਂਗੇ, ਹਨਾ, ਤੁਹਾਨੂੰ ਉਹ ਵੀ ਦੱਸਦਾ। ਪਹਿਲਾਂ ਆਪਾਂ ਸੈਟਅਪ ਕਰ ਦਿੰਦੇ ਤਿਆਰ ਫਟਾਫਟ, ਜ਼ਿਆਦਾ ਟਾਈਮ ਨਾ ਲਾਉਂਦੇ ਹੋਏ। ਜਿਨ੍ਹਾਂ ਦੇ ਪਸ਼ੂ ਰੱਖੇ ਆ, ਉਹਨਾਂ ਲਈ ਇਹ ਬਹੁਤ ਜ਼ਰੂਰੀ ਚੀਜ਼ ਆ। ਤੁਸੀਂ ਆਪਦੇ ਘਰੇ ਇਹ ਚੀਜ਼ ਬਣਾਓ, ਤੁਹਾਨੂੰ ਜ਼ਰੂਰ ਇਹ ਫਾਇਦਾ ਕਰੂਗੀ। ਇੱਕ ਪਾਥੀ ਦੇ ਤੇ ਮੀਂਹ ਪੈ ਗਿਆ ਵਾ, ਉਹਦੇ ਕਾਰਨ ਜਿਹੜਾ ਮੱਛਰ ਬਹੁਤ ਜ਼ਿਆਦਾ ਵੱਧ ਗਿਆ ਵਾ ਤੇ ਆਪਾਂ ਉਹਦਾ ਪੱਕਾ ਹੱਲ ਲੱਭ ਲਿਆ ਵਾ ਅੱਜ ਮਿੱਤਰੋ। ਆਹ ਆਪਣੇ ਪਸ਼ੂ ਆ, ਤੁਸੀਂ ਦੇਖ ਸਕਦੇ ਆ, 1, 2, 3, 4, 5 ਤੇ ਇੱਕ ਆ 6, ਛੇਵਾਂ ਬੱਚਾ ਜਿਹੜਾ ਉਹ ਗਾਂ ਦਾ। ਮੱਛਰ ਨੇ ਯਾਰ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਹੋਇਆ ਵਾ। ਧੂਣੀਆਂ ਧਾਣੀਆਂ, ਆਹ ਧੂਣੀ ਦਾ ਇੰਤਜ਼ਾਮ ਸਾਡੇ ਘਰਦਿਆਂ ਨੇ ਪਹਿਲੇ ਕਰਕੇ ਰੱਖਤਾ, ਛਾਂ ਵਾ ਨਾ ਇਹਦੇ ਕਰਕੇ। ਪਰ ਇਹਨੇ ਕੁਛ ਨਹੀਂ ਕਰਨਾ, ਮੱਛਰ ਮੁੱਛਰ ਨਹੀਂ ਭੱਜਦਾ ਇਹਦੇ ਨਾਲ ਮਿੱਤਰੋ, ਤੁਹਾਨੂੰ ਸਹੀ ਦੱਸਾਂ ਮੈਂ, ਠੀਕ ਹੈ ਨਾ। ਤੇ ਇਹਦਾ ਆਪਾਂ ਪੱਕਾ ਹੱਲ ਕਰਾਂਗੇ ਅੱਜ, ਪੱਕਾ ਮੱਛਰ ਦਾ। ਮੱਛਰ ਨਾ ਨੇੜੇ ਆਊਗਾ। ਤੇ ਆਹ ਹੁਣ ਮੀਂਹ ਪਿਆ ਕਰਕੇ ਜਿਹੜਾ ਆਹ ਪੱਖਾ, ਇਹਦੇ ਵਿੱਚ ਪਾਣੀ ਪੈ ਗਿਆ ਯਾਰ, ਉਹ ਮਾੜਾ ਮੋਟਾ ਚੱਲਦਾ। ਤੇ ਹੁਣ ਆਪਾਂ ਇਹਨੂੰ ਮੱਛਰ ਦਾ ਜਿਹੜਾ ਪੱਕਾ ਹੱਲ ਕਰਦੇ ਆ, ਤੁਹਾਨੂੰ ਦੱਸਦਾ ਕਿਵੇਂ ਕਿਵੇਂ ਕਰਨਾ ਮੱਛਰ ਦਾ ਹੱਲ। ਥੋੜ੍ਹਾ ਸਮਾਨ ਲੈ ਕੇ ਆਂਦਾ ਆਪਾਂ। ਸਭ ਤੋਂ ਪਹਿਲਾਂ ਮਿੱਤਰੋ ਆਪਾਂ ਇੱਕ ਡਰਿੱਲ ਲੈਣੀ ਆ। ਤੇ ਹਾਸਾ ਮੈਨੂੰ ਤਾਂ ਆਈ ਜਾਂਦਾ, ਮੈਂ ਘਰੇ ਫਿਰਦਾ, ਘਰ ਦੇ ਥੋੜ੍ਹਾ ਮਜ਼ਾਕ ਜਿਹਾ ਉਡਾਉਂਦੇ ਆ। ਸਿੱਧਾ ਕਰ ਫੋਨ, ਸਿੱਧਾ ਰੱਖ ਫੋਨ। ਆਪਾਂ ਨੇ ਇੱਕ ਡਰਿੱਲ ਲੈ ਲੈਣੀ ਆ, ਡਰਿੱਲ ਦੇ ਨਾਲ ਜਿਹੜਾ ਘੜਾ, ਆਹ ਦੇਖੋ ਘੜਾ, ਇਹਦੀ ਵੀਡੀਓ ਬਣਾ। ਘੜੇ ਦੇ ਵਿੱਚ ਆਪਾਂ ਪਹਿਲਾਂ ਸੱਲ ਮਾਰਾਂਗੇ ਸਭ ਤੋਂ ਪਹਿਲਾਂ, ਤੁਹਾਨੂੰ ਦੱਸਦਾ ਮੈਨੂੰ, ਆਪਾਂ ਇੱਥੇ ਰੱਖਦੇ ਹਾਂ ਪਰ ਸੱਲ ਮਾਰ, ਤੁਹਾਨੂੰ ਸਾਰਾ ਕੁਝ ਦੱਸੂੰਗਾ। ਇੱਧਰ ਦਾ, ਇੱਧਰ ਕਰ ਮਾੜਾ, ਮੇਰੇ ਲਈ ਕਰ ਲਿਆ ਕਰ ਫੋਨ, ਮੈਨੂੰ ਦੱਸ ਲੈਣ। ਆਪਾਂ ਇਹਦੇ ਵਿੱਚ ਚਾਰ ਤੋਂ ਪੰਜ ਚੀਜ਼ਾਂ ਘੜੇ ਦੇ ਵਿੱਚ ਵੀ ਪਾਉਣੀਆਂ ਵਾ, ਠੀਕ ਹੈ ਨਾ। ਵੀਡੀਓ ਐਂਡ ਤੱਕ ਦੇਖਿਓ, ਕਿਉਂਕਿ ਇਹਦੇ ਵਿੱਚ ਆਪਾਂ ਜਿਵੇਂ ਮੰਨ ਕੇ ਚਲੋ ਕੁਛ ਕੁ ਚੀਜ਼ਾਂ ਪਾਉਂਗਾ ਮੈਂ, ਉਹ ਤੁਸੀਂ ਜ਼ਰੂਰ ਦੇਖਿਓ। ਕੱਲੀ ਤੂੜੀ ਨਾਲ ਨਹੀਂ ਮੱਛਰ ਭੱਜਦਾ ਗਾ। ਪਹਿਲਾਂ ਤੇ ਸੱਲ ਮਾਰੂੰਗਾ, ਬਾਕੀ ਸਾਰਾ ਕੁਝ ਬਾਅਦ ਚ ਦੱਸੂੰਗਾ ਤੇ ਮੱਛਰ ਤੁਹਾਨੂੰ ਭੱਜਦਾ ਵੀ ਦਿਖਾਊਂਗਾ ਮੈਂ। ਹੇ, ਹੇ ਤੇਰੀ। ਇਹ ਡਰਦੀ ਆ ਮਿੱਤਰੋ, ਇਹ ਸੈਂਡੀ ਆ, ਦੰਦ ਵਿੰਗਾ ਇਹਦਾ। ਚਲੋ ਸਟਾਰਟ ਕਰਦੇ ਆਪਾਂ ਵੀਡੀਓ ਮਿੰਟੋ ਮਿੰਟ ਹੁਣ। ਨਹੀਂ ਮਿੱਤਰੋ, ਇਹਦਾ ਕੋਈ ਫੰਕਸ਼ਨ ਚੇਂਜ ਕਰਨ ਵਾਲਾ। ਇਹ ਡਰਿੱਲ ਵਾਂਗੂ ਜਲਦ ਨਹੀਂ ਚੱਲਦੀ ਗੀ। ਕੱਢਦੀ ਨਹੀਂ ਥੋੜ੍ਹਾ ਇਹ, ਮੈਨੂੰ ਲੱਗਦਾ ਕੋਈ ਇਹਦਾ ਮੋਡ ਚੇਂਜ ਕਰਨ ਵਾਲਾ ਇਹ ਕਰਦਾ ਇਹਦਾ ਮੈਂ ਹੱਲ। ਹੋਰ ਹੈ ਨਹੀਂ ਕੋਈ ਫੀਚਰ? ਕਿ ਆਹੀ ਇੱਕ ਹੀ ਫੀਚਰ ਇਹਦੇ ਚ ਯਾਰ? ਇੱਕ ਹੋਰ ਹੁੰਦਾ ਇਹਦੇ ਚ। ਇੱਕ ਮਿੰਟ, ਆਹ ਲਾ ਲੈਂਦੇ ਇੱਧਰ। ਮਿੱਤਰੋ, ਉਹ ਚੀਜ਼ ਜਿਹੜੀ ਕਾਮਯਾਬ ਨਹੀਂ ਰਹੀ ਸੀ ਡਰਿੱਲ। ਡਰਿੱਲ ਦੇ ਨਾਲ ਜਿਹੜੀ ਵੀਡੀਓ ਸਹੀ ਨਹੀਂ ਬਣਦੀ ਸੀ, ਮੋਰੀਆਂ ਸਹੀ ਨਹੀਂ ਨਿਕਲਦੀਆਂ ਸੀਗੀਆਂ। ਤੇ ਜਿਹੜਾ ਕਟਰ ਦੇ ਨਾਲ ਆਪਾਂ ਇਹਦੇ ਵਿੱਚ ਸੱਲ ਮਾਰਾਂਗੇ ਫਟਾਫਟ। ਆਹ ਕੰਮ ਸਹੀ ਆ।
ਆਹ ਵੀ ਠੀਕ ਆ ਵੈਸੇ ਤਾਂ। ਨਿਕਲ ਗਿਆ ਬਹੁਤ ਵੈਸੇ ਤਾਂ, ਹਨਾ? ਬਹੁਤ ਆ ਮੋਰੀਆਂ ਮੇਰੇ ਹਿਸਾਬ ਨਾਲ ਤਾਂ ਬਹੁਤ ਹੋਣਗੀਆਂ। ਹਾਂ, ਤੁਹਾਨੂੰ ਦੱਸਦਾ ਮਿੱਤਰੋ ਮੈਂ ਇਹਦੇ ਨਾਲ ਹੋਊਗਾ ਕੀ, ਕਿਉਂਕਿ ਜਿਹੜੀ ਆਪਾਂ ਸਿੱਧੀ ਧੂਣੀ ਲਾਤੀ, ਦੇਖੋ ਇੱਧਰ ਜਿਵੇਂ ਆਹ ਧੂਣੀ ਲਾਤੀ ਆਪਾਂ ਸਿੱਧੀ, ਆਹ ਇਹਦੇ ਵਿੱਚ ਹਵਾ ਪੈਂਦੀ ਰਹਿੰਦੀ, ਜਦੋਂ ਹਵਾ ਪਊਗੀ ਇਹਨੂੰ ਅੱਗ ਲੱਗ ਜਾਂਦੀ ਹੈ, ਇਹਦੀ ਜਿਹੜੀ ਲੰਬ ਨਿਕਲ ਜਾਂਦੀ ਆ। ਜਿਹੜਾ ਤੌੜਾ ਵਾ, ਤੌੜੇ ਦੇ ਵਿੱਚ ਆਪਾਂ ਜਦੋਂ ਇਹਨੂੰ ਤੂੜੀ ਨੂੰ ਭਰ ਦਾਂਗੇ ਇੱਦਾਂ, ਹਨਾ, ਤੁਹਾਨੂੰ ਸਾਰਾ ਪ੍ਰੋਸੈਸ ਕਰਕੇ ਦਿਖਾਊਂਗਾ ਮੈਂ। ਇਹਦੇ ਵਿੱਚ ਭਰ ਦਾਂਗੇ ਆਪਾਂ ਤੌੜਾ, ਇਹਦੇ ਵਿੱਚ ਮੋਰੀਆਂ ਵਾ, ਉਤਲੇ ਪਾਸੇ ਆਪਾਂ ਇਹਦੇ ਪਾਥੀ ਨਹੀਂ ਆਵੇ ਪਈ ਇੱਧਰ। ਚੱਲ ਵੀਡੀਓ ਸਟਾਰਟ ਕਰ ਦੇ ਬਸ। ਹਾਂ, ਇਹਦੇ ਉੱਪਰ ਆਪਾਂ ਪਾਥੀ ਰੱਖ ਦੇਣੀ ਆ, ਵਿੱਚ ਦੇ ਅੱਗ ਮਚਾ ਕੇ ਉੱਪਰ ਰੱਖ ਦੇਣੀ ਪਾਥੀ। ਫਿਰ ਜਿਹੜਾ ਇਹ ਧੂੰਆਂ ਨਿਕਲੂਗਾ ਇਕੱਲਾ, ਕਿਉਂਕਿ ਇਹਨੂੰ ਅੱਗ ਨਹੀਂ ਮਚਣੀ। ਜੇ ਹਵਾ ਪਊਗੀ ਤੇ ਅੱਗ ਲੱਗੂਗੀ, ਹਨਾ, ਤੇ ਆਪਾਂ ਇਹਨੂੰ ਹਵਾ ਨਹੀਂ ਪੈਣ ਦੇਣੀ, ਉੱਤੇ ਆਹ ਰੱਖ ਦੇਣੀ ਆ। ਔਰ ਜਿਹੜਾ ਆਟੋਮੈਟਿਕ ਧੂੰਆਂ ਜਿਹੜਾ ਉਹ ਨਿਕਲੂਗਾ। ਧੂੰਏਂ ਨੂੰ ਆਪਾਂ ਕਰਨਾ ਹੈ ਕੌੜਾ, ਉਹਦੇ ਵਾਸਤੇ ਇਹਦੇ ਵਿੱਚ ਆਪਾਂ ਦੋ ਚਾਰ ਚੀਜ਼ਾਂ ਪਾਵਾਂਗੇ, ਹਨਾ, ਤੁਹਾਨੂੰ ਉਹ ਵੀ ਦੱਸਦਾ। ਪਹਿਲਾਂ ਆਪਾਂ ਇਹਦਾ ਸੈਟਅਪ ਕਰ ਦਿੰਦੇ ਤਿਆਰ ਫਟਾਫਟ, ਜ਼ਿਆਦਾ ਟਾਈਮ ਨਾ ਲਾਉਂਦੇ ਹੋਏ। ਜਿਨ੍ਹਾਂ ਦੇ ਪਸ਼ੂ ਰੱਖੇ ਆ, ਉਹਨਾਂ ਲਈ ਇਹ ਬਹੁਤ ਜ਼ਰੂਰੀ ਚੀਜ਼ ਆ। ਤੁਸੀਂ ਆਪਦੇ ਘਰੇ ਇਹ ਚੀਜ਼ ਬਣਾਓ, ਤੁਹਾਨੂੰ ਜ਼ਰੂਰ ਇਹ ਫਾਇਦਾ ਕਰੂਗੀ। ਇੱਕ ਪਾਥੀ ਦੇ ਵਿੱਚ ਥੋੜ੍ਹੀ ਵਿੱਚ ਵੀ ਸੁੱਟਾਂਗੇ ਆਪਾਂ। ਤੇ ਹੁਣ ਆਪਾਂ ਜਿਹੜੀਆਂ ਚੀਜ਼ਾਂ ਦੋ ਚਾਰ ਇਹਦੇ ਵਿੱਚ ਪਾਉਣੀਆਂ ਵਾ, ਹੁਣ ਆਪਾਂ ਉਹ ਲੈ ਕੇ ਆਵਾਂਗੇ ਫਟਾਫਟ। ਇਹਦਾ ਮੈਂ ਸੈਟਅਪ ਤਿਆਰ ਕਰਤਾ, ਹੁਣ ਜਿਹੜੀਆਂ ਦੋ ਚਾਰ ਚੀਜ਼ਾਂ ਵਿੱਚ ਪਾਉਣੀਆਂ, ਹੁਣ ਮੈਂ ਉਹ ਲੈ ਕੇ ਆਉਂਗਾ ਫਟਾਫਟ। ਬੰਦ ਕਰ ਦੇ। ਸਭ ਤੋਂ ਪਹਿਲਾਂ ਮਿੱਤਰੋ, ਤੁਸੀਂ ਇਹਦੇ ਵਿੱਚ ਜਿਹੜੇ ਗੰਢੇ ਦੇ ਛਿੱਲੜ ਹੁੰਦੇ ਆ, ਆਪਣੇ ਆਮ ਹੀ ਘਰਾਂ ਦੇ ਵਿੱਚ ਹੁੰਦੇ ਆ, ਹਨਾ, ਤੁਸੀਂ ਇਹ ਪਾਉਣੇ ਆ। ਤੇ ਉਸ ਤੋਂ ਬਾਅਦ ਬਾਜ਼ਾਰੋਂ ਤੁਸੀਂ ਕਛੂਆ ਲੈ ਆਉਣਾ, ਕਛੂਏ ਦੇ ਨਿੱਕੇ ਨਿੱਕੇ ਟੋਟੇ ਕਰਕੇ ਤੂੜੀ ਦੇ ਵਿੱਚ ਮਿਕਸ ਕਰ ਲੈਣੇ ਆ। ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਜੀ ਨਿੰਮ ਪਾਉਣੀ ਹੈ, ਨਿੰਮ ਦੇ ਨਾਲ ਧੂੰਆਂ ਕੌੜਾ ਹੋ ਜਾਊਗਾ, ਠੀਕ ਹੈ। ਤੇ ਜੇ ਤੁਹਾਡੇ ਘਰੇ ਲਸਣ ਵੀ ਹੋਵੇ, ਕਿਉਂਕਿ ਆਪਣੇ ਤਾਂ ਹੈ ਨਹੀਂ ਗਾ, ਲਸਣ ਮੁੱਕਿਆ ਹੋਇਆ ਵਾ। ਲਸਣ ਦੇ ਜਿਹੜੇ ਹੁੰਦੇ ਆ ਵੇਸਟ, ਜਦੋਂ ਆਪਾਂ ਲਸਣ ਨੂੰ ਛਿੱਲ ਲੈਂਦੇ ਆ, ਉਹ ਜਿਹੜਾ ਹੁੰਦਾ ਵਾ ਉਹ, ਹਨਾ, ਮਤਲਬ ਫੋਲ ਕੇ ਕੀ ਹੁੰਦੇ ਆ, ਗੱਲ ਅੜ ਗਈ ਸੀ ਮੂੰਹ ਦੇ ਵਿੱਚ, ਉਹ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਆ, ਠੀਕ ਆ। ਤੇ ਇਹਨੂੰ ਉੱਪਰੋਂ ਤੁਸੀਂ ਢੱਕਣਾ ਕਿਸੇ ਚੀਜ਼ ਨਾਲ, ਜ਼ਿਆਦਾ ਤਾਂ ਜਿਹੜਾ ਚੱਪਣ ਹੁੰਦਾ ਤੁਸੀਂ ਉਹਦੇ ਨਾਲ ਢੱਕ ਸਕਦੇ ਆ, ਤੇ ਜਾਂ ਤੁਸੀਂ ਇਹਨੂੰ ਪਾਥੀ ਨਾਲ ਢੱਕ ਸਕਦੇ ਆ। ਤੇ ਦੂਜੀ ਗੱਲ ਇਹ ਵੀ ਹੈ ਮਿੱਤਰੋ, ਤੁਹਾਨੂੰ ਮੈਂ ਦੱਸਦਾ ਵਾਂ, ਜਿਹੜੀਆਂ ਇਹਦੇ ਵਿੱਚ ਮੋਰੀਆਂ ਕੱਢੀਆਂ ਵਾ, ਮੈਂ ਕਟਰ ਨਾਲ ਕੱਢੀਆਂ, ਕੁਛ ਕੁ ਮੈਂ ਡਰਿਲ ਨਾਲ ਕੱਢੀਆਂ ਵਾ। ਜੇ ਤੁਸੀਂ ਮੰਨ ਕੇ ਚੱਲੋ ਇਹ ਹੋ ਸਕਦਾ ਘੱਟ ਵੀ ਹੋਣ, ਹਨਾ, ਤੁਸੀਂ ਆਪਦੇ ਹਿਸਾਬ ਨਾਲ ਵੱਧ ਵੀ ਕੱਢ ਸਕਦੇ, ਜੇ ਵੱਧ ਹੋਣਗੀਆਂ ਤੇ ਵਧੀਆ ਫਾਇਦਾ ਰਹੂਗਾ। ਹੁਣ ਮੈਂ ਤੁਹਾਨੂੰ ਇਹ ਸਾਰਾ ਸਟਾਰਟ ਕਰਕੇ ਦਿਖਾਉਣਾ ਵਾ। ਪ੍ਰੋਜੈਕਟ ਤੇ ਆਪਾਂ ਨੂੰ ਉੱਥੇ ਰੱਖਾਂਗੇ, ਧੂੰਆਂ ਭਜਾ ਕਰਤਾ। ਮਿੱਤਰੋ, ਆਪਾਂ ਇਹਦੇ ਵਿੱਚ ਕਛੂਆ ਵੀ ਪਾ ਲਿਆ, ਨਿੰਮ ਵੀ ਪਾ ਲਈ, ਗੰਢੇ ਦੇ ਛਿੱਲੜ ਵੀ ਪਾ ਲਏ ਆ। ਤੇ ਹੁਣ ਆਪਾਂ ਇਹਨੂੰ ਚਾਲੂ ਕਰਾਂਗੇ, ਚਾਲੂ ਕਰਕੇ ਤੁਹਾਨੂੰ ਦਿਖਾਉਂਦੇ ਆ। ਵਿੱਚੇ ਵਿੱਚ ਧੁਖੀ ਜਾਊਗੀ ਇਹ, ਇਹਦਾ ਫਾਇਦਾ ਹੋ ਜੂ।
ਲਓ ਵੀ ਬਾਈ, ਇਹਨੂੰ ਆਪਾਂ ਸਟਾਰਟ ਕਰ ਲਿਆ। ਪਹਿਲਾਂ ਇਹ ਜਿਹੜੀ ਹੈਗੀ, ਇਹਨੂੰ ਮੈਂ ਅੱਗ ਲਾਈ ਆ ਤੇਲ ਪਾ ਕੇ, ਕਿਉਂਕਿ ਤੂੜੀ ਬਾਹਲੀ ਗਿੱਲੀ ਸੀਗੀ, ਸੁੱਕੀ ਤੂੜੀ ਨੂੰ ਅੱਗ ਲੱਗ ਗਈ ਆ। ਥੋੜ੍ਹਾ ਜਿਹਾ ਇਹਨੂੰ ਧੁਖ ਲੈਣ ਦਾਂਗੇ, ਥੋੜ੍ਹਾ ਜਿਹਾ ਧੁਖ ਗਿਆ, ਉਸ ਤੋਂ ਬਾਅਦ ਉਹਦੇ ਉੱਪਰ ਆਹ ਰੱਖ ਦੇਣਾ ਆਹ ਪ੍ਰੋਜੈਕਟ ਆਪਾਂ, ਜਾਂ ਇਹਦੇ ਉੱਪਰ ਚੱਪਣ ਰੱਖ ਦਾਂਗੇ। ਤੇ ਜਿਹੜਾ ਧੂੰਆਂ ਕੌੜਾ ਵਾ ਆਲਰੇਡੀ ਇਹਦੇ ਵਿੱਚ ਆਪਾਂ ਕਛੂਆ ਵੀ ਪਾਇਆ ਵਾ, ਹੋਰ ਵੀ ਬਥੇਰਾ ਸਮਾਨ ਪਾਇਆ ਵਾ, ਧੂੰਆਂ ਸਾਈਡਾਂ ਵਿੱਚ ਦੀ ਨਿਕਲੂਗਾ। ਬੰਦ ਕਰ ਦੇ। ਲਓ ਵੀ ਬਾਈ, ਆਪਾਂ ਜਿਹੜਾ ਹੈਗਾ ਇਹਦੇ ਵਿੱਚ ਸਾਰਾ ਕੁਝ ਸਮਾਨ ਸਮੂਨ ਪਾ ਕੇ ਇਹਨੂੰ ਚਲਾਤਾ ਵਾ। ਤੇ ਇਹ ਹਜੇ ਥੋੜ੍ਹੀ ਅੱਗ ਜਿਹੜੀ ਬਣੀ ਨਹੀਂ ਗੀ, ਇਸ ਕਰਕੇ ਇਹਨਾਂ ਦੇ ਵਿੱਚ ਧੂੰਆਂ ਨਹੀਂ ਨਿਕਲਦਾ ਗਾ। ਤੇ ਬਾਕੀ ਇਹਦੇ ਵਿੱਚ ਮੋਰੀਆਂ ਵੀ ਥੋੜ੍ਹੀਆਂ ਘੱਟ ਆ, ਵੀਡੀਓ ਜ਼ਿਆਦਾ ਲੰਮੀ ਨਾ ਬਣੇ ਇਸ ਕਰਕੇ ਮੈਂ ਜ਼ਿਆਦਾ ਇਹ 'ਚ ਮੋਰੀਆਂ ਮਾਰੀਆਂ ਕੱਢੀਆਂ ਨਹੀਂ ਗਾ। ਤੇ ਇਹਦੇ ਵਿੱਚ ਤੁਸੀਂ ਮੋਰੀਆਂ ਜ਼ਿਆਦਾ ਵੀ ਕੱਢ ਸਕਦੇ ਹੋ, ਠੀਕ ਆ। ਤੇ ਧੂੰਆਂ ਪਰੇ ਨੂੰ ਜਾਣ ਵਾਸਤੇ ਕੋਈ ਪੱਖਾ ਪੁੱਖਾ ਵੀ ਲਾ ਸਕਦੇ ਆ, ਠੀਕ ਆ। ਬਹੁਤ ਹੀ ਘੈਂਟ ਚੀਜ਼ ਆ, ਠੀਕ ਆ। ਤੇ ਇਦਾਂ ਦੀਆਂ ਵੀਡੀਓ ਹੋਰ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਇਹ ਘੋੜਿਆਂ ਦੀਆਂ ਵੀਡੀਓ ਵੀ ਪਾਉਂਦੇ ਆ, ਚੰਗੇ ਪਸ਼ੂ ਚੰਗੇ ਜਾਨਵਰ ਜਿਹੜੇ ਸਾਰੇ ਦਿਖਾਇਆ ਕਰਾਂਗੇ ਤੁਹਾਨੂੰ ਇਸੇ ਚੈਨਲ ਤੇ, ਠੀਕ ਆ। ਤੁਸੀਂ ਆਪਣੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਸਾਰੇ ਜਾਣੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਵਧੀਆ ਜਿਹੀ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ ਜੀ।